ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਨਵਾਂ ਲੈਕਚਰ। ਇਹ ਲੈਕਚਰ ਦੇ ਵਿੱਚ ਅੱਜ ਆਪਾਂ ਕਵਰ ਕਰਾਂਗੇ ਇੱਕੀ ਤੋਂ ਲੈ ਕੇ ਚੌਵੀ ਅਪ੍ਰੈਲ ਤੱਕ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ, ਠੀਕ ਹੈ ਜੀ, ਜਿਹੜੇ ਕਿ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਨੇ। ਪੰਜਾਬ ਦਾ ਤੁਸੀਂ ਕੋਈ ਵੀ ਪੇਪਰ ਦੇਣਾ, ਚਾਹੇ ਸੈਂਟਰ ਦਾ ਦੇਣਾ, ਚਾਹੇ ਆਰਪੀਐਫ ਦਾ ਦੇਣਾ, ਚਾਹੇ ਕੋਈ ਵੀ ਪੇਪਰ ਦੇਣਾ, ਪੰਜਾਬ ਨੂੰ ਛੱਡ ਕੇ ਸੈਂਟਰ, ਸਾਰਿਆਂ ਵਾਸਤੇ ਤੁਹਾਡੇ ਵਾਸਤੇ ਕਰੰਟ ਅਫੇਅਰ ਹੈ ਜਿਹੜੇ ਉਹ ਬਹੁਤ ਜ਼ਿਆਦਾ ਸਫੀਸ਼ੀਐਂਟ ਹੈ। ਤੇ ਬਾਕੀ ਰਾਜੇ ਆਪਾਂ ਸਿਰਫ ਤੁਹਾਡੇ ਵਾਸਤੇ ਲਿਮਟਿਡ ਸਟਾਕ ਹੀ ਲੈ ਕੇ ਆਉਂਦੇ ਹੁੰਦੇ ਹਾਂ ਕਰੰਟ ਅਫੇਅਰਾਂ ਦਾ। ਕਾਰਨ ਇਹ ਹੈ ਕਿ ਜਿਹੜੇ ਕਰੰਟ ਅਫੇਅਰ ਮੈਂ ਤੁਹਾਨੂੰ ਕਰਵਾਉਂਗਾ, ਪੇਪਰ ਦੇ ਵਿੱਚ ਦੋ ਸੌ ਪਰਸੈਂਟ ਤੁਹਾਨੂੰ ਇਹੀ ਆਉਣਗੇ ਕਰਵਾਏ ਹੋਏ ਦੇ ਵਿੱਚੋਂ। ਦੇਖੋ ਜੀ, ਫ੍ਰੀ ਕਲਾਸਿਸ ਚੱਲ ਰਹੀਆਂ ਨੇ। ਫ੍ਰੀ ਕਲਾਸਿਸ ਦੇ ਵਿੱਚ ਮੈਂ ਤੁਹਾਡੀ ਏਡੀ ਵੱਡੀ ਜ਼ਿੰਮੇਵਾਰੀ ਲੈ ਰਿਹਾ ਕਰੰਟ ਅਫੇਅਰਾਂ ਦੀ, ਠੀਕ ਹੈ ਜੀ। ਤੁਹਾਡਾ ਕੰਮ ਕੀ ਹੈ? ਤੁਹਾਡਾ ਕੰਮ ਹੈਗਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਇਹ ਤੁਹਾਡਾ ਕੰਮ ਹੈ। ਕਰੰਟ ਅਫੇਅਰ ਦੀ ਜ਼ਿੰਮੇਵਾਰੀ ਮੇਰੀ ਹੈ। ਜੇ ਕੋਈ ਕਰੰਟ ਅਫੇਅਰ ਬਾਹਰੋਂ ਆ ਗਿਆ, ਉਹਦਾ ਜ਼ਿੰਮੇਦਾਰ ਮੈਂ ਹੋਊਂਗਾ, ਠੀਕ ਹੈ। ਕਾਰਨ ਇਹ ਹੈ ਕਿ ਕਰਨਾ ਤੁਸੀਂ ਸਾਰਾ ਕੁਛ ਹੈ, ਪੇਪਰ ਤੱਕ ਕਰੰਟ ਅਫੇਅਰਾਂ ਦੀ ਜ਼ਿੰਮੇਵਾਰੀ ਸਾਰੀ ਮੇਰੇ ਕੋਲੇ ਹੈ। ਮੈਂ ਤੁਹਾਨੂੰ ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਕਰਵਾਊਂਗਾ ਤੇ ਹਰੇਕ ਕਰੰਟ ਅਫੇਅਰ ਆਪਾਂ ਕਲੀਅਰ ਕਰਦੇ ਜਾਵਾਂਗੇ। ਦੂਸਰੇ ਪਾਸੇ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਕਲਰਕ ਦੀ, ਪਟਵਾਰੀ ਦੀ, ਬੀਡੀਓ ਦੀ ਤੇ ਗਰੁੱਪ ਡੀ ਦੀਆਂ ਜਿਹੜੀਆਂ ਭਰਤੀਆਂ ਆ ਰਹੀਆਂ, ਕਿਸੇ ਦੀ ਵੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣੇ ਕਿਸੇ ਵੀ ਇੱਕ ਬੈਚ ਤੋਂ ਸਾਰੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਚਾਹੇ ਪੰਜਾਬ ਪੁਲਿਸ ਵਾਲਾ ਬੈਚ ਹੈ ਕਿਸੇ ਕੋਲੇ, ਚਾਹੇ ਪਟਵਾਰੀ ਵਾਲਾ, ਚਾਹੇ ਬੀਡੀਓ ਵਾਲਾ, ਕਿਉਂਕਿ ਆਪਾਂ ਸਾਲ ਦੇ ਵਿੱਚ ਸਿਰਫ ਚਾਰ ਜਾਂ ਪੰਜ ਬੈਚ ਹੀ ਚਲਾਉਣੇ ਹੁੰਦੇ ਆ, ਜਿਹਦਾ ਰਿਜ਼ਲਟ ਆਪਾਂ ਬਹੁਤ ਵਧੀਆ ਹੰਡਰਡ ਪਰਸੈਂਟ ਤੱਕ ਆਪਣਾ ਰਿਜ਼ਲਟ ਜਾਂਦਾ ਹੁੰਦਾ ਤੇ ਜਿਹਦੇ ਵਿੱਚੋਂ ਰਾਜੇ ਕਾਫੀ ਕੈਂਡੀਡੇਟ ਆਪਣੀ ਮਾਤਰਾ ਦੇ ਵਿੱਚ ਆਪਣੇ ਸਿਲੈਕਟਡ ਹੁੰਦੇ ਆ, ਠੀਕ ਹੈ ਜੀ। ਤੇ ਇਹ ਬੈਚ ਤੁਸੀਂ ਲੈ ਸਕਦੇ ਹੋ ਆਪਣੀ ਐਪ ਤੋਂ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ, ਜਿਹੜੀ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਹੜੇ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ, ਕਲਾਸ ਪਲੱਸ ਇੱਕ ਕੋਡ ਫਿਲ ਕਰਨਾ ਡਬਲ ਐਕਸ ਰੈਮ, ਤੇ ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਬੈਚ ਦੇ ਵਿੱਚ ਤੁਹਾਨੂੰ ਪੀ ਡੀ ਐਫ ਮਿਲਣਗੇ, ਪਲੱਸ ਆਲ ਲੈਕਚਰ ਮਿਲਣਗੇ, ਵੀਡੀਓ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ, ਠੀਕ ਹੈ ਜੀ। ਚਲੋ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਤੇ। ਕੀ ਕਹਿ ਰਹੇ ਨੇ ਜੀ? ਕਹਿੰਦੇ ਸਿਪਰੀ, ਸਿਪਰੀ ਦਾ ਤੁਸੀਂ ਨਾਮ ਬਹੁਤ ਸੁਣਿਆ ਹੋਣਾਗਾ। ਸਿਪਰੀ ਕੀ ਕਰਦੀ ਹੈ? ਜਿਹਦਾ ਫੁੱਲ ਫਾਰਮ ਹੈਗੀ ਹੈ Stockholm International Peace Research Institution. SIPRI ਸੋਹਣਿਓ ਇੱਕ ਸੰਸਥਾ ਹੈਗੀ ਜਿਹੜੀ ਜਿਹੜਾ ਵੀ ਕੋਈ ਦੇਸ਼ ਹੈ, ਜਿਵੇਂ ਆਪਣੇ ਤੁਹਾਨੂੰ ਪਤਾ ਇੱਕ ਸੌ ਪਚਾਨਵੇਂ ਦੇਸ਼ ਆ ਲਗਭਗ ਹੈ ਨਾ, ਜਿਹੜੀ ਰਜਿਸਟਰ ਹੈ, ਦੇਸ਼ ਤਾਂ ਜ਼ਿਆਦਾ ਜਿਹੜੇ ਰਜਿਸਟਰ ਹੈ ਯੂ ਐਨ ਓ ਕੋਲੇ ਹੈ ਨਾ, ਉਹ ਇੱਕ ਸੌ ਪਚਾਨਵੇਂ ਦੇਸ਼ ਹੈ। ਜਿਹੜੀ ਸਿਪਰੀ ਹੈ ਇੱਕ ਸੰਸਥਾ ਹੈਗੀ ਜਿਹੜੇ ਕਿਹੜੇ ਦੇਸ਼ ਨੇ ਸਭ ਤੋਂ ਵੱਧ ਹਥਿਆਰ ਖਰੀਦੇ ਹੈ ਤੇ ਖਰੀਦਣ ਦੇ ਵਿੱਚ ਉਹਨਾਂ ਦਾ ਕਿੰਨਵਾਂ ਨੰਬਰ ਹੈਗਾ, ਉਹ ਚੀਜ਼ ਇਹ ਨੋਟ ਕਰਦੀ ਹੈ ਸਿਪਰੀ, ਠੀਕ ਹੈ ਜੀ। ਇਹੀ ਕਹਿ ਰਹੇ ਨੇ ਭਾਈ ਸਾਹਿਬ, ਕਹਿੰਦੇ ਸਿਪਰੀ ਦੇ ਅਨੁਸਾਰ ਹਰ ਸਾਲ ਦੋ ਹਜ਼ਾਰ ਤੇਈ ਵਿੱਚ ਫੌਜਾਂ ਅਤੇ ਹਥਿਆਰਾਂ ਦੇ ਖਰਚ ਕਰਨ ਦੇ ਮਾਮਲੇ ਵਿੱਚ ਭਾਰਤ ਦਾ ਵਿਸ਼ਵ ਵਿੱਚ ਕੀ ਦਰਜਾ, ਕਿ ਭਾਰਤ ਨੇ ਦੋ ਹਜ਼ਾਰ ਤੇਈ ਵਿੱਚ ਫੌਜ 'ਤੇ ਆਪਣੀ ਕਿੰਨਾ ਖਰਚਾ ਕੀਤਾ, ਕਿੰਨੇ ਹਥਿਆਰਾਂ 'ਤੇ ਖਰਚਾ ਕੀਤਾ, ਉਹਦੇ ਹਿਸਾਬ 'ਤੇ ਜੇਕਰ ਆਪਾਂ ਦੇਖੀਏ ਤਾਂ ਕਿੰਨਵਾਂ ਰੈਂਕ ਬਣਦਾ ਦੁਨੀਆ ਦੇ ਵਿੱਚੋਂ ਆਪਣਾ। ਤਾਂ ਦੁਨੀਆ ਦੇ ਵਿੱਚੋਂ ਆਪਣਾ ਚੌ ਚੌਥਾ ਰੈਂਕ ਆ ਭਾਈ ਸਾਹਿਬ, ਬਹੁਤ ਵਧੀਆ ਰੈਂਕ ਆ ਆਪਣਾ, ਠੀਕ ਹੈ। ਜਿਹਦਾ ਮਤਲਬ ਆਪਣੀ ਜਿਹੜੀ ਆਰਮੀ ਆ ਉਹ ਕਾਫੀ ਸਟਰੋਂਗ ਹੈਗੀ। ਦੇਖੋ ਜੀ, ਆਹ ਸਿਪਰੀ ਦੀ ਫੁੱਲ ਫਾਰਮ ਤੁਹਾਨੂੰ ਪਹਿਲਾਂ ਵੀ ਦੱਸਤੀ ਸੀ। ਦੇਖੋ ਪਹਿਲ 'ਤੇ ਕਿਹੜਾ ਆਇਆ ਜੀ? ਪਹਿਲ 'ਤੇ ਆਇਆ ਆਪਣਾ ਅਮਰੀਕਾ, ਪਹਿਲ 'ਤੇ ਆਪਣੇ ਪਿੰਡ ਵਾਲਾ ਆਇਆ ਅਮਰੀਕਾ ਜੀ। ਦੂਜੇ ਨੰਬਰ 'ਤੇ ਆਪਣਾ ਚਾਈਨਾ ਜੀ, ਤੀਜੇ ਨੰਬਰ 'ਤੇ ਆਪਣਾ ਰਸ਼ੀਆ।
ਇਹ ਵੀ ਤੁਸੀਂ ਨਾਲ ਯਾਦ ਕਰਨੇ ਕਿ ਪੁੱਛ ਸਕਦੇ ਤੁਹਾਨੂੰ ਪਹਿਲਾ ਕਿਹੜਾ ਆਇਆ ਸਿਪਰੀ ਦੇ ਵਿੱਚ। ਠੀਕ ਹੈ ਜੀ, ਆਪਣਾ ਰੈਂਕ ਚੌਥਾ ਹੈਗਾ। ਦੂਸਰੇ ਪਾਸੇ ਤੋਂ ਪੁੱਛ ਸਕਦੇ ਕਿ ਜਿਹੜੀ ਸਿਪਰੀ ਸੰਸਥਾ ਬਣੀ ਕਿ ਤੁਸੀਂ, ਇਹ ਸੰਸਥਾ ਬਣੀ ਸੀ ਉੱਨੀ ਸੌ ਛਿਆਹਠ ਦੇ ਵਿੱਚ। ਤੁਹਾਨੂੰ ਪਤਾ ਹੋਣਾ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ ਹੀ ਪੰਜਾਬ ਬਣਿਆ ਸੀ, ਤਾਂ ਯਾਦ ਕਰ ਲਿਓ ਪੰਜਾਬ ਦੇ ਨਾਲ ਹੀ ਉਦੋਂ ਸਿਪਰੀ ਬਣ ਗਈ ਸੀ। ਠੀਕ ਹੈ ਜੀ, ਤੇ ਹੈੱਡਕੁਆਟਰ ਪੁੱਛਿਆ ਜਾ ਸਕਦਾ, ਸਟਾਕਹੋਮ ਸਵੀਡਨ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ। ਪ੍ਰਸ਼ਨ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਮੈਂ ਪ੍ਰਸ਼ਨ ਦਿੱਤਾ ਹੋਇਆ ਉਹਦੇ 'ਚੋਂ ਬਣ, ਹੈੱਡਕੁਆਟਰ ਤੋਂ ਵੀ ਬਣ ਸਕਦਾ, ਇਹਦੇ ਇਸਟੈਬਲਿਸ਼ ਡੇਟ ਤੋਂ ਵੀ ਬਣ ਸਕਦਾ, ਰੈਂਕ ਤੋਂ ਵੀ ਬਣ ਸਕਦਾ। ਇੱਕ ਪ੍ਰਸ਼ਨ ਦੇ ਵਿੱਚ ਚਾਰ ਤੋਂ ਪੰਜ ਪ੍ਰਸ਼ਨ ਕਵਰ ਹੋ ਰਹੇ ਹੈਗੇ। ਠੀਕ ਹੈ ਜੀ, ਬਾਕੀ ਮੈਂ ਪ੍ਰਸ਼ਨ ਉਹੀ ਲੈ ਕੇ ਆਇਆ ਜਿਹੜੇ ਪੇਪਰ ਦੇ ਵਿੱਚ ਪੇਪਰ ਵਾਲਾ ਪਾਊਗਾ। ਠੀਕ ਹੈ ਜੀ, ਇਹ ਆਏ ਨਾ ਪੁੱਛੋ ਤੁਹਾਨੂੰ ਕਿਵੇਂ ਪਤਾ ਇਹ ਪਾਊਗਾ, ਬਸ ਪਾਊਗਾ। ਚਲੋ ਜੀ, ਦੂਜੇ ਪਾਸੇ ਗੱਲ ਕਰਦੇ ਆਪਾਂ ਨੈਸ਼ਨਲ ਪੰਚਾਇਤ ਰਾਜ ਡੇ, ਪੰਚਾਇਤੀ ਰਾਜ ਦਿਵਸ। ਸਭ ਤੋਂ ਪਹਿਲਾ ਪ੍ਰਸ਼ਨ ਤਾਂ ਇਹੀ ਪੁੱਛਿਆ ਜਾਊਗਾ ਪੰਚਾਇਤੀ ਰਾਜ ਦਿਵਸ ਮਨਾਇਆ ਕਦੋਂ ਗਿਆ ਜੀ? ਇਹ ਮਨਾਇਆ ਗਿਆ ਚੌਵੀ ਅਪ੍ਰੈਲ ਨੂੰ, ਸਿੱਧਾ ਕਹਿ ਦੇਣਾ ਤੁਸੀਂ। ਦੂਜਾ ਕਹਿੰਦੇ ਜੀ ਮਨਾਇਆ ਤਾਂ ਗਿਆ ਇਹ ਚੌਵੀ ਅਪ੍ਰੈਲ ਨੂੰ, ਕਹਿੰਦੇ ਇਹ ਸੰਵਿਧਾਨ ਦੀ ਕਿਹੜੀ ਅਨੁਸੂਚੀ ਦੇ ਵਿੱਚ ਆਉਂਦਾ? ਤੁਹਾਨੂੰ ਮੈਂ ਦੱਸਿਆ ਹੋਇਆ ਕਿ ਆਪਣੇ ਸੰਵਿਧਾਨ ਦੇ ਵਿੱਚ ਅਨੁਸੂਚੀ ਹੈ ਜਿਹੜੀ ਸ਼ਡਿਊਲ ਨੂੰ ਕਹਿ ਦਿੰਦੇ ਆ, ਬਾਰਾਂ ਅਨੁਸੂਚੀਆਂ ਆਪਣੇ, ਇਹਦੇ ਬਾਰੇ ਡਿਸਕਸ਼ਨ ਕਰਕੇ ਗਏ ਆਪਾਂ ਆਲਰੇਡੀ। ਕਿੰਨੀਆਂ ਡਿਸਕ ਕਿੰਨੀਆਂ ਗਈਆਂ? ਬਾਰਾਂ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਆਹ ਦੇਖੋ ਜੀ, ਚੌਵੀ ਅਪ੍ਰੈਲ ਨੂੰ ਕਿਹੜਾ ਮਨਾਇਆ ਜਾਂਦਾ? ਨੈਸ਼ਨਲ ਪੰਚਾਇਤ ਡੇ ਦਿਵਸ ਆਪਣਾ ਜਿਹੜਾ ਮਨਾਇਆ ਜਾਂਦਾ ਹੈਗਾ। ਠੀਕ ਹੈ ਜੀ, ਬਾਰ੍ਹਵੀਂ ਅਨੁਸੂਚੀ ਦੇ ਵਿੱਚ ਇਹਦੀ ਗੱਲ ਕੀਤੀ ਗਈ ਹੈ, ਗਿਆਰ੍ਹਵੀਂ 'ਚ, ਸੌਰੀ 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 ਗਿਆਰ੍ਹਵੀਂ 'ਚ, ਗਿਆਰ੍ਹਵੀਂ ਅਨੁਸੂਚੀ ਦੇ ਵਿੱਚ ਇਹਦੀ ਗੱਲ ਕੀਤੀ ਗਈ ਹੈ। ਬਾਰ੍ਹਵੀਂ ਦੇ ਵਿੱਚ ਗੱਲ ਕੀਤੀ ਗਈ ਹੈ ਨਗਰ ਨਿਗਮ ਦੀ। ਬਹੁਤ ਵਾਰੀ ਆਪਾਂ ਕਰਕੇ ਗਏ ਹਾਂ, ਚਲੋ ਜੀ ਮਾਫ ਕਰ ਦਿਆ ਕਰੋ, ਗਲਤੀ ਹੋ ਜਾਂਦੀ ਹੈ ਕਈ ਵਾਰੀ। ਠੀਕ ਹੈ ਜੀ, ਦੇਖੋ ਜੀ ਚੌਵੀ ਅਪ੍ਰੈਲ ਨੂੰ ਮਨਾਇਆ ਜਾਂਦਾ ਹੈਗਾ। National Panchayat Raj recognise annually Ministry of Panchayati Raj, ਜਿਹੜੀ ਪੰਚਾਇਤੀ ਰਾਜ ਮਿਨਿਸਟਰੀ ਉਹ ਮਨਾਉਂਦੀ ਹੈ ਇਹਨੂੰ। ਠੀਕ ਹੈ, ਦੂਜੇ ਪਾਸੇ ਚੌਵੀ ਅਪ੍ਰੈਲ ਨੂੰ ਇਹ ਮਨਾਇਆ ਜਾਂਦਾ। ਤਿਹੱਤਰਵਾਂ ਅਮੈਂਡਮੈਂਟ ਜਿਹੜਾ ਹੋਇਆ ਸੀ ਆਪਣਾ, ਕਿਹੜਾ ਤਿਹੱਤਰਵਾਂ ਸੰਸ਼ੋਧਨ ਜਿਹੜਾ ਹੋਇਆ ਸੀ ਉੱਨੀ ਸੌ ਬਾਨਵੇਂ ਦੇ ਵਿੱਚ, ਉਹਦੇ ਤਹਿਤ ਇਹਨੂੰ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ ਹੈਗਾ। ਇਹ ਤੁਹਾਨੂੰ ਪਤਾ ਹੋਣਾ ਜੇ ਚੁਹੱਤਰਵੇਂ ਸੰਸ਼ੋਧਨ ਦੇ ਵਿੱਚ ਨਗਰ ਨਿਗਮ ਨੂੰ ਐਡ ਕਰ ਲਿਆ ਸੀ, ਮਿਊਨਸੀਪਲ ਕਾਰਪੋਰੇਸ਼ਨ ਨੂੰ। ਠੀਕ ਹੈ ਜੀ, ਇਹ ਕੀ ਚੀਜ਼ ਹੈਗੀ, ਇਹ ਚੀਜ਼ ਕੀ ਹੈ? ਕਹਿੰਦੇ ਜੀ this day celebrate to national local self governments and democratic decentralisation. ਇਹਦਾ ਮਤਲਬ ਹੈ ਕਿ ਸ਼ਕਤੀਆਂ ਨੂੰ ਵੰਡਿਆ ਗਿਆ ਸੀ, ਗ੍ਰਾਮ ਪੰਚਾਇਤ, ਨਗਰ ਨਿਗਮ, ਇਸ ਤਰ੍ਹਾਂ ਉਹ ਚੀਜ਼ਾਂ ਸੀ, ਹੈ ਨਾ। ਨਗਰ ਨਿਗਮ ਅੱਡ ਹੈ, ਪੰਚ ਗ੍ਰਾਮ ਪੰਚਾਇਤ ਹੁੰਦੀ ਹੈ, ਇੱਕ ਬਲਾਕ ਪੰਚਾਇਤ ਹੁੰਦੀ ਹੈ, ਉਸ ਤਰ੍ਹਾਂ। ਇਸ ਤੋਂ ਬਾਅਦ ਦੂਸਰੀ ਗੱਲ ਕਹਿੰਦੇ ਜੀ ਪਹਿਲੀ ਵਾਰ ਕਹਿੰਦਾ ਫਸਟ ਨੈਸ਼ਨਲ ਪੰਚਾਇਤ ਡੇ ਜਿਹੜਾ ਮਨਾਇਆ ਗਿਆ ਸੀ। ਠੀਕ ਹੈ ਜੀ, ਇਹ ਕਿਹਨੇ ਘੋਸ਼ਿਤ ਕੀਤਾ ਸੀ? ਇਹ ਘੋਸ਼ਿਤ ਕੀਤਾ ਸੀ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਨੇ, ਦੋ ਹਜ਼ਾਰ ਦਸ ਦੇ ਵਿੱਚ ਪਹਿਲੀ ਵਾਰ ਆਪਾਂ ਇਹ ਦਿਵਸ ਮਨਾਇਆ ਸੀ। ਦੂਸਰੀ ਗੱਲ, ਆਹ ਚੀਜ਼ ਮੈਂ ਤੁਹਾਨੂੰ ਇਹਦੇ ਪਿੱਕ ਦੇ ਵਿੱਚ ਵੀ ਕੰਪਲੀਟ ਕਰ ਚੁੱਕਿਆ। ਦੇਖੋ ਜੀ, ਤਿਹੱਤਰਵਾਂ ਅਮੈਂਡਮੈਂਟ ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਹੋਇਆ ਸੀ, ਉਹਦੇ ਤਹਿਤ ਆਪਾਂ ਇਹ ਚੀਜ਼ ਜਿਹੜੀ ਮਨਾਉਣੀ ਸ਼ੁਰੂ ਕੀਤੀ ਸੀ। ਓਕੇ ਜੀ, ਲਾਗੂ ਹੋਇਆ ਸੀ, ਸੋਰੀ ਮਨਾਉਣੀ ਨਹੀਂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਤੁਸੀਂ ਕਾਫੀ ਸੁਣਿਆ ਹੋਣਾ ਹੁਣ ਐਮ ਡੀ ਐਚ ਮਸਾਲਿਆਂ ਬਾਰੇ। ਐਮ ਡੀ ਐਚ ਮਸਾਲਿਆਂ ਬਾਰੇ ਤੁਸੀਂ ਕਾਫੀ ਕੁਛ ਸੁਣਦੇ ਹੋਣੇ। ਐਮ ਡੀ ਐਚ ਬਲਕਿ ਚਾਟ ਮਸਾਲਾ, ਐਮ ਡੀ ਐਚ, ਉਹ ਬੁੜਾ ਜਿਹਾ ਹੁੰਦਾ ਸੀ ਮੁੱਛਾਂ ਜਿਹੀ ਵਾਲਾ, ਹੈ ਨਾ, ਪੱਗ ਜਿਹੀ ਬੰਨੀ ਹੁੰਦੀ ਸੀ, ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਬਾਹਲੇ ਟਾਈਮ ਦਾ ਸੀ ਪਤੰਦਰ ਉਹ, ਹੈ ਨਾ। ਅਤੇ ਕਹਿੰਦੇ ਜਿਹੜੇ ਸਿੰਗਾਪੁਰ ਦੇਸ਼ ਹੈ, ਤੇ ਹਾਂਗਕਾਂਗ, ਇਹ ਦੋ ਦੇਸ਼ਾਂ ਨੇ ਕਹਿੰਦੇ ਆਪਣੇ ਜਿਹੜੇ ਐਮ ਡੀ ਐਚ ਮਸਾਲੇ ਸੀ, ਠੀਕ ਹੈ ਜੀ, ਤੇ ਐਵਰੈਸਟ ਮਸਾਲੇ ਸੀ, ਇਹਨਾਂ ਦੇ ਵਿੱਚ ਕਿਹੜੀ ਗੈਸ ਇਹਨਾਂ ਨੂੰ ਮਿਲੀ ਹੈ ਜਿਹਦੇ ਕਰਕੇ ਇਹਨਾਂ ਨੇ ਬੈਨ ਕਰਤੇ ਕਿ ਭਾਈ ਸਾਨੂੰ ਇਹ ਮਸਾਲਿਆਂ ਦੀ ਕੋਈ ਲੋੜ ਨਹੀਂ, ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ, ਹਾਰਟ ਅਟੈਕ, ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ ਹੈਗੀਆਂ। ਤੁਹਾਨੂੰ ਪਤਾ ਕਿ ਆਪਣੇ ਨੇ ਮਸਾਲਿਆਂ ਦੇ ਪੱਟੇ ਹੋਏ ਆ, ਪਰ ਉਹ ਕਹਿੰਦੇ ਭਾਈ ਇਹ ਤਾਂ ਬਾਹਲੀ ਮਾੜੀ ਚੀਜ਼ ਹੈ। ਉਹਨਾਂ ਨੇ ਇੱਕ ਇਹ ਜਿਹੜੇ ਸੀ ਇਹ 'ਚ ਇੱਕ ਗੈਸ ਦੀ ਮੌਜੂਦਗੀ ਦੇਖ ਲਈ ਭਾਈ ਸਾਹਿਬ। ਕਾਹਦੀ ਮੌਜੂਦਗੀ ਦੇਖ ਲਈ? ਇੱਕ ਗੈਸ ਦੀ ਮੌਜੂਦਗੀ ਦੇਖ ਲਈ। ਕਹਿੰਦੇ ਭਾਈ ਆਹ ਗੈਸ ਕਰਕੇ ਤਾਂ ਕੰਮ ਬਾਹਲਾ ਖਰਾਬ ਹੋਈ ਜਾਂਦਾ। ਕਹਿੰਦੇ ਉਹ ਗੈਸ ਦੱਸੋ ਕਿਹੜੀ ਇਹਨਾਂ ਦੇ ਵਿੱਚੋਂ, ਦੱਸੋ ਰਾਜੇ। ਪ੍ਰਸ਼ਨ ਤੁਹਾਡੇ ਸਾਹਮਣੇ ਆ ਤੇ ਪ੍ਰਸ਼ਨ ਆਪਣੇ ਵਾਸਤੇ ਇੰਪੋਰਟੈਂਟ ਵੀ ਬਹੁਤ ਹੈਗਾ। ਦੱਸੋ ਜੀ। ਠੀਕ ਹੈ ਜੀ, ਤੇ ਪ੍ਰਸ਼ਨ ਇੰਪੋਰਟੈਂਟ ਤਾਂ ਹੈਗਾ ਕਿਉਂਕਿ ਐਮ ਡੀ ਐਚ ਮਸਾਲੇ ਨੂੰ ਦੁਨੀਆ ਸਾਰੀ ਦੁਨੀਆ ਜਾਣਦੀ ਹੈ। ਠੀਕ ਹੈ ਜੀ, ਤਾਂ ਕਰਕੇ ਤਾਂ ਇਹਦਾ ਆਨਸਰ ਹੈਗਾ ਆਪਣਾ ਇਥੀਲੀਨ ਆਕਸਾਈਡ, ਇਥੀਲੀਨ ਆਕਸਾਈਡ। ਠੀਕ ਹੈ ਜੀ, ਇਹ ਗੈਸ ਪਾਈ ਗਈ ਹੈ, ਯਾਦ ਰੱਖਣਾਗਾ। ਆ ਦੇਖੋ ਬੈਨ ਕੀਤੇ ਗਏ ਆ। ਇਹਨੂੰ ਦੇਖਦੇ ਹੋ ਤੁਸੀਂ ਬਜ਼ੁਰਗ ਜੀ ਨੂੰ ਆਪਾਂ, Everest M D H ban Hong Kong and Singapore. ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਚੋਣਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਆਈ ਇੱਕ ਸ਼ੈਪਿਨ ਕਬੀਲਾ। ਕਿਹੜਾ ਕਬੀਲਾ? ਸ਼ੈਪਿਨ। ਆਹ ਟਰਾਈਬਸ, ਇਹ ਟਰਾਈਬਸ ਨਾ ਇਸ ਵਾਰ ਤਾਂ ਚਰਚਾ ਦੇ ਵਿੱਚ ਆਈ ਹੈ, ਪਹਿਲੀ ਵਾਰ ਵੋਟਾਂ ਦੇ ਵਿੱਚ ਖੜੀ ਹੋ ਰਹੀ ਹੈ ਭਾਈ ਇਹ। ਠੀਕ ਹੈ ਜੀ, ਇਹ ਕਿੱਥੋਂ ਦੀ ਹੈ? ਇਹ ਅੰਡੇਮਾਨ ਨਿਕੋਬਾਰ ਜਿਹੜਾ ਆਇਰਲੈਂਡ ਆ, ਉੱਥੋਂ ਦਾ ਇੱਕ ਕਬੀਲਾ ਹੈਗਾ। ਠੀਕ ਹੈ ਜੀ, ਆਹ ਥੱਲੇ ਪਿੱਕ ਵੀ ਲੱਗੀ ਹੋਈ ਹੈ ਇਹਨਾਂ ਦੀ, ਆਹ ਇਹਨਾਂ ਦੀ ਪਿੱਕ ਹੈਗੀ। ਠੀਕ ਹੈ ਜੀ, ਦੇਖ ਸਕਦੇ ਹੋ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲਾ ਪ੍ਰਸ਼ਨ ਡਾਇਰੈਕਟ ਹੀ ਯਾਦ ਕਰ ਲੈਣਾ। ਕਹਿੰਦੇ ਜਿਹੜੀ ਆਪਣੀ ਸਪੈਨਿਸ਼ ਪੈਰਾ ਬੈਡਮਿੰਟਨ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦੀ ਹੋਈ ਹੈ, ਇਹਦੇ ਵਿੱਚ ਇੰਡੀਆ ਨੇ ਕੁੱਲ ਕਿੰਨੇ ਮੈਡਲ ਜਿੱਤੇ ਹੈਗੇ? ਇਹ ਵਨ ਲਾਈਨਰ ਪ੍ਰਸ਼ਨ ਹੈ, ਬਾਈ ਮੈਡਲ ਜਿੱਤੇ ਆ। ਚਲੋ ਚੱਲਦੇ ਆਪਾਂ ਅਗਲੇ ਤੇ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ the first International Rainbow Tourism Conference was held in which country? ਕਹਿੰਦੇ ਆਪਣੀ ਪਹਿਲੀ ਵਾਰ ਹੋਈ ਹੈਗੀ ਇੰਟਰਨੈਸ਼ਨਲ ਰੇਨਬੋ ਟੂਰਿਜ਼ਮ। ਰੇਨਬੋ ਕੀ ਹੁੰਦਾ? ਸੱਤ ਰੰਗੀ ਪੀਂਘ ਜਿਹੀ ਨਹੀਂ ਹੁੰਦੀ, ਉਹਨੂੰ ਰੇਨਬੋ ਕਹਿੰਦੇ ਦਿੰਦੇ ਆ। ਤਾਂ ਇੰਟਰਨੈਸ਼ਨਲ ਦੁਨੀਆ ਪੱਧਰ ਤੇ ਹੋਈ ਹੈ ਰੇਨਬੋ ਟੂਰਿਜ਼ਮ ਟੂਰਿਜ਼ਮ ਕਾਨਫਰੰਸ। ਕਿਹੜੀ ਕੰਟਰੀ ਦੇ ਵਿੱਚ ਇਹ ਹੋਈ ਹੈ? ਇਹ ਹੋਈ ਹੈ ਭਾਈ ਨੇਪਾਲ ਦੇ ਵਿੱਚ, ਪਹਿਲੀ ਵਾਰ ਹੋਈ ਹੈ ਤੇ ਇੰਪੋਰਟੈਂਟ ਪ੍ਰਸ਼ਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ, First International Rainbow Tourism Conference held in the Nepal. ਠੀਕ ਹੈ ਜੀ, ਆ ਨੇਪਾਲ ਹੈਗਾ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਕਹਿੰਦੇ ਪੰਜਵਾਂ T twenty ਡੀਫ I P L title ਕਿਸ ਨੇ ਜਿੱਤਿਆ ਹੈਗਾ? ਤੁਸੀਂ ਆਮ ਤੌਰ ਤੇ ਦੇਖਦੇ ਹੋਵੋਗੇ, ਆਪਾਂ ਕੀ ਵੀ ਦੇਖਦੇ ਨੇ ਡੀਫ ਐਂਡ ਡੰਪ। ਜਿਹੜੇ ਬੰਦੇ ਦੇਖ ਨਹੀਂ ਸਕਦੇ ਜਾਂ ਬੋਲ ਨਹੀਂ ਸਕਦੇ, ਉਹਨੂੰ ਡੀਫ ਐਂਡ ਡੰਪ ਕਹਿੰਦੇ ਹੁੰਦੇ ਆ। ਠੀਕ ਹੈ ਜੀ, ਤਾਂ ਇਹ ਪੰਜਵੇਂ ਨੰਬਰ ਦਾ T twenty ਡੀਫ I P L ਹੋਇਆਗਾ ਤੇ ਜਿੱਤਿਆ ਕਿਹਨੇ ਆ? ਇਹ ਜਿੱਤਿਆ ਜੀ ਡੀਫ ਬੈਂਗਲੌਰ ਬਾਦਸ਼ਾਹ ਨੇ। ਠੀਕ ਹੈ ਜੀ, ਤਾਂ ਡੀ ਨੰਬਰ ਆਪਸ਼ਨ ਇਹਦਾ ਪ੍ਰਸ਼ਨ ਦਾ ਬਿਲਕੁਲ ਸਹੀ ਜਵਾਬ ਹੈਗਾ। ਚਲੋ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿ ਰਹੇ ਨੇ ਜੀ? ਕਹਿੰਦੇ ਜਿਹੜੀ ਆਪਣੀ ਐਮ ਡਬਲਯੂ ਸੀ ਡੀ, ਜਿਹਨੂੰ ਆਪਾਂ ਕਹਿੰਦੇ ਆ Ministry of Women and Child Development ਨੇ ਹੈਜ਼ ਰਿਲੀਜ਼ਡ ਵਿਚ ਸਿਲੇਬਸ, ਇੱਕ ਸਿਲੇਬਸ ਰਿਲੀਜ਼ ਕੀਤਾਗਾ। ਕਾਹਦੇ ਵਾਸਤੇ ਰਿਲੀਜ਼ ਕੀਤਾਗਾ? ਕਹਿੰਦੇ ਅਰਲੀ ਚਾਈਲਡਹੁੱਡ ਕੇਅਰ ਠੀਕ ਹੈ ਜੀ, ਅਤੇ ਇਹਨਾਂ ਦੇ ਐਜੂਕੇਸ਼ਨ ਦੋ ਹਜ਼ਾਰ ਚੌਵੀ ਵਾਸਤੇ ਕਿ ਜਿਹੜੇ ਬੱਚੇ ਰਾਜੇ ਛੋਟੇ ਬੱਚੇ ਹੈਗੇ, ਅਰਲੀ ਚਾਈਲਡਹੁੱਡ ਕੇਅਰ, ਕਿਵੇਂ ਉਹਨੂੰ ਕੇਅਰ ਦੇਣੀ ਹੈ, ਕਿਵੇਂ ਉਹਨਾਂ ਨੂੰ ਖਾਣਾ ਦੇਣਾ, ਕਿਹੋ ਜਿਹਾ ਉਹਨੂੰ ਪੌਸ਼ਟਿਕ ਖਾਣਾ ਦੇਣਾ ਚਾਹੀਦਾ, ਕਿਹੋ ਜਿਹਾ ਖਾਣਾ ਮਾਂ ਨੂੰ ਦੇਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਕੰਪਲੀਟ ਆ। ਵੈਸੇ ਤਾਂ ਇਹ ਪ੍ਰਸ਼ਨ ਪੀ ਐਸ ਟੈਟ ਦੇ ਵਿੱਚ ਆ ਸਕਦਾ ਹੈਗਾ, ਠੀਕ ਹੈ ਜੀ, ਪਰ ਕੋਈ ਪਤਾ ਨਹੀਂ ਆਪਾਂ ਨੂੰ ਕਿਹੜੇ ਵੇਲੇ ਕੋਈ ਪੇਪਰ 'ਤੇ ਪ੍ਰਸ਼ਨ ਪਾ ਦੇਣ। ਤਾਂ ਇਹਦਾ ਆਨਸਰ ਹੈਗਾ ਜਿਹਨਾਂ ਨੇ ਜਿਹੜਾ ਸਿਲੇਬਸ ਜਾਰੀ ਕੀਤਾ, ਉਹ ਸਿਲੇਬਸ ਦਾ ਨਾਮ ਹੈਗਾ ਗਾ ਫਾਊਂਡੇਸ਼ਨ। ਜਿਹੜਾ ਨਾਮ ਇੰਗਲਿਸ਼ ਦੇ ਵਿੱਚ ਲਿਖਿਆ ਪਿਆ ਭਾਈ ਸਾਹਿਬ, ਉਹ ਇੰਗਲਿਸ਼ ਦੇ ਵਿੱਚ ਹੀ ਯਾਦ ਕਰਨਾ ਪਊਗਾ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ, ਜਿਹਨੂੰ ਆਪਾਂ ਐਨ ਐਫ ਐਲ ਕੰਪਨੀ ਵੀ ਕਹਿ ਦਿੰਦੇ ਆ, ਕਹਿੰਦੇ ਇਹਨੂੰ ਨਵਰਤਨਾਂ ਦਾ ਸਟੇਸ ਸਟੇਟਸ ਮਿਲ ਗਿਆ ਨਵਰਤਨ ਕੰਪਨੀ ਦਾ। ਹੁਣ ਤੁਹਾਨੂੰ ਬਹੁਤ ਪਤਾ ਹੈਗਾ ਕਿ ਨਵਰਤਨ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਡਿਸਕਸ਼ਨ ਕਰਕੇ ਕਿ ਜਿਹੜੀਆਂ ਕੰਪਨੀਆਂ ਦਾ ਭਾਰਤ ਦੀ ਇਕੋਨੋਮੀ ਦੇ ਵਿੱਚ ਯੋਗਦਾਨ ਹੈ, ਜਿਹਦੇ ਕਰਕੇ ਭਾਰਤ ਦਾ ਵਿਕਾਸ ਹੋ ਰਿਹਾ ਹੈਗਾ, ਇਕੋਨੋਮੀ ਗਰੋਥ ਕਰ ਰਹੀ ਹੈ, ਕੰਪਨੀਆਂ ਦੀ ਵਧੀਆ ਇਨਕਮ ਹੈ, ਵਧੀਆ ਆਊਟਪੁੱਟ ਦੇ ਰਹੀਆਂ ਹੈਗੀਆਂ, ਠੀਕ ਹੈ ਜੀ, ਉਹਨਾਂ ਕੰਪਨੀ ਨੂੰ ਨਵਰਤਨ ਕੰਪਨੀਆਂ ਦਾ ਨਵਰਤਨ ਕੰਪਨੀਆਂ ਦਾ ਦਰਜਾ ਦਿੱਤਾ ਜਾਂਦਾ। ਕਹਿੰਦੇ ਇਹ ਕੰਪਨੀ ਦੀ ਸਥਾਪਨਾ ਕਦੋਂ ਹੋਈ ਸੀ, ਇਹ ਪੁੱਛ ਰਹੇ ਨੇ। ਤੇ ਜੀ ਕੰਪਨੀ ਇਹ ਕੋਈ ਅੱਜ ਦੀ ਨਹੀਂ ਹੈਗੀ, ਕਾਫੀ ਪੁਰਾਣੀ ਕੰਪਨੀ ਆ ਇਹ। ਇਹਦੀ ਸਥਾਪਨਾ ਹੋਈ ਸੀ ਉੱਨੀ ਸੌ ਚੁਹੱਤਰ ਦੇ ਵਿੱਚ। ਆਹ ਦੇਖ ਸਕਦੇ ਹੋ, N F L National Fertilizer gets Navratna status ਦਰਜਾ, ਸਟੇਟਸ ਦਾ ਮਤਲਬ ਹੁੰਦਾ ਦਰਜਾ। ਇਸ ਤੋਂ ਬਾਅਦ ਅਗਲਾ ਕਹਿੰਦੇ World Book and Copyright Day। ਠੀਕ ਹੈ ਜੀ, ਕਾਪੀਰਾਈਟ ਹੁੰਦਾ ਕਿ ਜਦੋਂ ਕੋਈ ਕਿਸੇ ਦੀ ਕਾਪੀ ਕਰਦਾ, ਉਹਨੂੰ ਕਹਿੰਦੇ ਨੇ। World Book and Copyright Day ਹੈ ਜਿਹੜਾ, ਇਹ ਕਹਿੰਦੇ ਮਨਾਇਆ ਗਿਆ ਹੈਗਾ। ਕਦੋਂ ਮਨਾਇਆ ਗਿਆ ਜੀ ਇਹ? ਇਹ ਮਨਾਇਆ ਗਿਆ ਤੇਈ ਅਪ੍ਰੈਲ ਨੂੰ। ਤੇਈ ਅਪ੍ਰੈਲ ਨੂੰ ਇਹ ਦਿਨ ਮਨਾਇਆ ਗਿਆ। ਇਹਦਾ ਥੀਮ ਜ਼ਰੂਰ ਯਾਦ ਰੱਖ ਲਓ। ਦੋ ਹਜ਼ਾਰ ਚੌਵੀ ਦਾ ਇਹਦਾ ਥੀਮ ਹੈਗਾ ਰੀਡ your ਵੇ, ਦੋ ਹਜ਼ਾਰ ਤੇਈ ਦਾ ਥੀਮ ਹੈਗਾ ਗਾ ਇੰਡੀਜੀਨੀਅਸ ਲੈਂਗੁਏਜ। ਦੋਨੇ ਥੀਮ ਯਾਦ ਰੱਖਣੇ ਆ। ਤੇਈ ਜਾਂ ਚੌਵੀ ਦੇ ਵਿੱਚ ਕੁਝ ਵੀ ਪੁੱਛ ਸਕਦੇ ਹੈਗੇ। ਦੇਖੋ ਜੀ, ਆਹ ਪ੍ਰਸ਼ਨ ਵੀ ਤੁਹਾਨੂੰ ਦੋ ਸੌ ਪਰਸੈਂਟ ਮੇਰੇ ਸਾਈਨ ਕਰਤੇ ਆ ਪਏ ਮੇਰੇ ਸਾਈਨ ਕਰੇ ਹੋਏ, ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੱਕਾ ਹੀ ਮਿਲੂਗਾ ਹੀ ਮਿਲੂਗਾ। ਕਹਿੰਦੇ ਜੀ World Press Photo of the Year ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਕੰਪੀਟੀਸ਼ਨ ਹੋਇਆ ਸੀ, ਉਹਦੇ ਵਿੱਚ ਇੱਕ ਤਸਵੀਰ ਦਾ ਸਿਰਾਲੇਖ ਕੀ ਸੀ? ਠੀਕ ਹੈ ਜੀ, ਕਿਹੜੀ ਕਹਿੰਦੇ World Press Photo of the Year ਦੋ ਹਜ਼ਾਰ ਚੌਵੀ ਦੀ ਬੁੱਕ ਚੁਣੀ ਗਈ ਹੈ, ਉਹ ਤਸਵੀਰ ਦਾ ਕੀ ਸੀ ਸਿਰਲੇਖ, ਕੀ ਸੀ ਨਾਮ, ਕੀ ਸੀ ਉਹ ਤਸਵੀਰ ਦਾ? ਤਾਂ ਉਹ ਤਸਵਾ ਉਹ ਤਸਵੀਰ ਦਾ ਨਾਮ ਹੈਗਾ ਸੀ ਜੀ D number option, A Palestine woman, ਠੀਕ ਹੈ ਜੀ, embraces the body of the her niece। ਕਹਿੰਦੇ ਇੱਕ ਫਲਸਤੀਨੀ ਔਰਤ ਨੇ ਆਪਣੀ ਭਤੀਜੀ ਨੂੰ ਸਰੀਰ ਦੇ ਗਲੇ ਨੂੰ ਲਗਾਇਆ ਹੋਇਆ ਸੀ। ਆਹ ਦੇਖੋ, ਤੁਹਾਨੂੰ ਪਤਾ ਕਿ ਜੰਗ ਲੱਗੀ ਸੀ ਤੇ ਆਹ ਬੱਚੇ ਦੀ ਡੈਥ ਹੋਈ ਹੋਈ ਹੈ, ਕਿਵੇਂ ਨਾਲ ਲਗਾਇਆ ਹੋਇਆ। ਇਹ ਚੀਜ਼ ਦੀ ਜਿਹੜੀ ਇਹ ਫੋਟੋ ਸੀ, ਇਹਨੂੰ ਦੇਖ ਕੇ ਉਹ ਸਭ ਤੋਂ ਬੈਸਟ ਦਰਜਾ ਦਿੱਤਾ ਗਿਆ ਫੋਟੋ ਨੂੰ, ਜਿਹੜੀ ਨਾਲ ਫੀਲਿੰਗਾਂ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਆਮ ਲੋਕਾਂ ਦੀਆਂ ਵੀ, ਆਪਣੀਆਂ ਵੀ ਦੇਖ ਕੇ ਦੁੱਖ ਹੁੰਦਾ ਇਹ ਚੀਜ਼ ਨੂੰ। ਠੀਕ ਹੈ ਜੀ। ਦੂਜੇ ਪਾਸੇ ਕੀ ਕਹਿੰਦੇ? ਕਹਿੰਦੇ ਜੀ ਸਿਟਰੋਇਨ ਇੰਡੀਆ, ਇਹ ਇੱਕ ਕੰਪਨੀ ਹੈ, ਕਹਿੰਦੇ ਇਹਦਾ ਬ੍ਰਾਂਡ ਐਂਬੈਸਡਰ ਲਾਇਆ ਗਿਆ ਹੈਗਾ। ਕਿਹੜੀ ਕੰਪਨੀ ਨੂੰ ਇਹਦਾ ਬ੍ਰਾਂਡ ਐਂਬੈਸਡਰ ਲਾਇਆ ਗਿਆ ਹੈਗਾ? ਇਹ ਲਗਾਇਆ ਗਿਆ ਜੀ ਮਹਿੰਦਰ ਸਿੰਘ ਧੋਨੀ ਨੂੰ। ਮਹਿੰਦਰ ਸਿੰਘ ਧੋਨੀ ਨੂੰ ਇਹ ਜਿਹੜੀ ਕੰਪਨੀ ਹੈਗਾ, ਇਹਦਾ ਕੀ ਲਾਇਆ ਗਿਆ ਹੈਗਾ? ਬ੍ਰਾਂਡ ਐਂਬੈਸਡਰ ਲਾਇਆ ਗਿਆ ਹੈਗਾ। ਤੇ ਮਹਿੰਦਰ ਸਿੰਘ ਧੋਨੀ ਬਾਰੇ ਦੋ ਤਿੰਨ ਚੀਜ਼ਾਂ ਹੋਰ ਵੀ ਯਾਦ ਕਰ ਲਈਏ। ਪੁੱਛਿਆ ਜਾ ਸਕਦਾ ਕਿ ਮਹਿੰਦਰ ਸਿੰਘ ਧੋਨੀ ਨੂੰ ਕਈ ਅਵਾਰਡ ਮਿਲ ਚੁੱਕੇ ਆ ਜੀ। ਪਦਮ ਪਦਮ ਭੂਸ਼ਣ ਇਹਨਾਂ ਨੂੰ ਮਿਲਿਆ ਸੀ, ਭੂਸ਼ਣ ਨਹੀਂ, ਹਾਂ ਪਦਮ ਭੂਸ਼ਣ ਹੈਗਾ, ਠੀਕ ਹੈ ਜੀ। ਇਹ ਮਿਲਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਪਦਮ ਸ਼੍ਰੀ ਦੋ ਹਜ਼ਾਰ ਨੌ ਦੇ ਵਿੱਚ ਤੇ ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ ਦੋ ਹਜ਼ਾਰ ਅੱਠ ਦੇ ਵਿੱਚ। ਇਹ ਗੱਲ ਯਾਦ ਰੱਖਣੀ ਹੈ ਜੀ।
ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਇਹ ਪ੍ਰਸ਼ਨ ਤੁਹਾਡੇ ਵਾਸਤੇ ਅੱਖਾਂ ਮੀਚ ਕੇ ਆਨਸਰ ਦੇਣ ਵਾਲਾ ਕੰਮ ਸੀ, ਕਿਉਂਕਿ ਮੈਂ ਤੁਹਾਨੂੰ ਕਾਫੀ ਵਾਰੀ ਨੈਸ਼ਨਲ ਪਾਰਕ ਕਰਵਾ ਕੇ ਗਿਆ, ਟਾਈਗਰ ਰਿਜ਼ਰਵ ਕਰਵਾ ਕੇ ਗਿਆ। ਉਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ ਕਿ ਜੇਕਰ ਕਿਸੇ ਦੇ ਮਗਰ ਵੀ ਮਲਾਈ ਲਿਖਿਆ ਆਉਂਦਾ, ਕਿਸੇ ਵੀ ਟਾਈਗਰ ਰਿਜ਼ਰਵ ਜਾਂ ਨੈਸ਼ਨਲ ਪਾਰਕ ਦੇ ਮਗਰ ਮਲਾਈ ਲਿਖਿਆ ਆਉਂਦਾ, ਤਾਂ ਨੜਿਨਵੇਂ ਪਰਸੈਂਟ ਆਨਸਰ ਉਹਦਾ ਤਾਮਿਲਨਾਡੂ ਹੋਊਗਾ। ਇਹ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆਗਾ। ਉਹੀ ਗੱਲਾਂ ਮੈਂ ਤੁਹਾਨੂੰ ਦੱਸੀ ਨਾ, ਜਿਹੜੀਆਂ ਗੱਲਾਂ ਮੇਰੇ ਬੱਚੇ ਨੇ ਕਿਸੇ ਦਿਮਾਗ 'ਚ ਪਾ ਲਈਆਂ, ਉਹ ਕਾਮਯਾਬ ਹੋ ਜੂ। ਮੰਨ ਲਓ ਤੁਹਾਨੂੰ ਪੇਪਰ ਦੇ ਵਿੱਚ ਆਹ ਪ੍ਰਸ਼ਨ ਆ ਜਾਂਦਾ, ਭਾਵੇਂ ਤੁਸੀਂ ਪੜ੍ਹਿਆ ਵੀ ਨਾ ਹੁੰਦਾ, ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਸਰ ਨੇ ਸਾਨੂੰ ਇੱਕ ਵਾਰੀ ਮਲਾਈ ਕਿਹਾ ਸੀ ਕਿ ਮਲਾਈ ਜਿਹਦੇ ਮਗਰ ਵੀ ਆ ਜੂ, ਉਹਦਾ ਆਨਸਰ ਤਾਮਿਲਨਾਡੂ ਹੋਊਗਾ। ਇਹ ਚੀਜ਼ਾਂ ਯਾਦ ਕਰਨੀਆਂ ਹੁੰਦੀਆਂ ਆਪਾਂ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ, ਪਹਿਲਾਂ ਤਾਂ ਤੁਹਾਨੂੰ ਪ੍ਰਸ਼ਨ ਇੱਥੇ ਹੀ ਬਣ ਸਕਦਾ ਹੈਗਾ, ਜਿਹੜੇ ਭਾ ਆਪਣੇ ਮਹਾਵੀਰ ਜੀ ਹੈਗੇ, ਠੀਕ ਹੈ ਜੀ, ਮਹਾਵੀਰ ਹੈ ਜਿਹੜੇ ਆਪਣੇ, ਮਹਾਵੀਰ ਜਯੰਤੀ ਕਿੰਨਵੀਂ ਮਨਾਈ ਗਈ? ਤੁਸੀਂ ਕਹਿਣਾ ਪੱਚੀਵੀਂ ਪੰਜਾਹਵੀਂ ਜਿਹੜੀ ਮਨਾਈ ਗਈ ਹੈ ਇਸ ਵਾਰ ਮਹਾਵੀਰ ਦੀ ਜਯੰਤੀ। ਜਯੰਤੀ ਦੇ ਮੌਕੇ 'ਤੇ ਭਗਵਾਨ ਮਹਾਵੀਰ ਨਿਰਵਾਣ ਮਹੋਤਸਵ ਦਾ ਆਯੋਜਨ ਕਿੱਥੇ ਕੀਤਾ ਗਿਆ ਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ। ਇਹ ਆਯੋਜਨ ਕੀਤਾ ਗਿਆ ਗਾ ਨਿਊ ਦਿੱਲੀ ਦੇ ਵਿੱਚ। ਨਿਊ ਦਿੱਲੀ ਦੇ ਵਿੱਚ ਇਹ ਆਯੋਜਨ ਕੀਤਾ ਗਿਆ ਗਾ। ਆਹ ਦੇਖ ਸਕਦੇ ਹੋ ਪੀ ਐਮ ਮੋਦੀ ਜੀ ਹੈ ਜਿਹੜੇ, ਇਹ ਜਿਹੜੇ ਮੂਰਤੀ ਨੂੰ ਹੈ ਉਹ ਕੋਈ ਹੁਣ ਰਸਮ ਕਰ ਰਹੇ ਆ ਕੋਈ, ਠੀਕ ਹੈ ਜੀ। ਸੋ ਤੋਂ ਪੁੱਛਿਆ ਜਾ ਸਕਦਾ ਪ੍ਰਸ਼ਨ ਦੂਜੇ ਨੰਬਰ 'ਤੇ ਕਿ ਪੱਚੀ ਸੌ ਪੰਜਾਹਵੀਂ ਜਿਹੜੀ ਮਹਾਵੀਰ ਜਯੰਤੀ ਹੋਈ ਹੈ ਭਗਵਾਨ ਮਹਾਵੀਰ ਦੀ, ਇਹ ਮਹਾਂਉਤਸਵ ਦਾ ਆਯੋਜਨ ਕਿਸ ਦੁਆਰਾ ਕੀਤਾ ਗਿਆ? ਆਯੋਜਨ ਦੇ ਵਿੱਚ ਮੁਖੀ ਕੌਣ ਸੀ? ਪੀ ਐਮ ਮੋਦੀ ਜੀ। ਆਹ ਦੇਖੋ ਜੀ, ਇਹਦੇ ਬਾਰੇ ਇੰਪੋਰਟੈਂਟ ਜਾਣਕਾਰੀ ਤੁਹਾਨੂੰ ਥੱਲੇ ਦਿੱਤੀ ਹੋਈ ਹੈ, ਦੇਖੋ ਧਿਆਨ ਨਾਲ। ਤੁਹਾਨੂੰ ਦੱਸੀ ਜਾਂਦਾ ਕਿ ਕੋਈ ਵੀ ਪ੍ਰਸ਼ਨ ਆਪਾਂ ਚੱਕਾਂਗੇ, ਉਹਦੀ ਡਿਟੇਲ ਤੱਕ ਜਾਵਾਂਗੇ। ਦੇਖੋ ਜੀ, ਲੋਰਡ ਮਹਾਵੀਰ ਸੀ ਜਿਹੜੇ, ਇਹ ਜੈਨ ਧਰਮ ਦੇ ਚੌਵੀਵੇਂ ਤੀਰਥੰਕਰ ਸੀ, ਠੀਕ ਹੈ ਜੀ, ਚੌਵੀਵੇਂ ਸੀ, ਇਹ ਗੱਲ ਯਾਦ ਰੱਖਣੀ ਹੈ। ਪਹਿਲੇ ਰਿਸ਼ਭਦੇਵ ਸੀ, ਤੁਹਾਨੂੰ ਪਤਾ ਹੈ, ਠੀਕ ਹੈ ਜੀ। ਤੇ ਇਹਨਾਂ ਦਾ ਜਨਮ ਕਦੋਂ ਹੋਇਆ ਸੀ? ਇਹਨਾਂ ਦਾ ਜਨਮ ਹੋਇਆ ਸੀ ਪੰਜ ਸੌ ਉਣਾਹਠ ਬੀ ਸੀ ਦੇ ਵਿੱਚ, ਬਿਫੋਰ ਕ੍ਰਿਸਟਸ ਕ੍ਰਿਸ਼ਸ ਕਹਿ ਦਿੰਦੇ ਹੈ ਨਾ। ਨਾਮ ਵਰਧਮਾਨ ਸੀ ਬਚਪਨ ਦਾ ਨਾਮ, ਪਿਤਾ ਦਾ ਨਾਮ ਰਾਜਾ ਸਿਧਾਰਥ ਸੀ ਅਤੇ ਮਾਤਾ ਦਾ ਨਾਮ ਤ੍ਰਿਸ਼ਲਾ ਸੀ। ਇਹਨਾਂ ਨੇ ਰਾਜੇ ਕੀ ਕਰਿਆ ਸੀ? ਪੰਜ ਸਿਧਾਂਤ ਦਿੱਤੇ ਸੀ, ਠੀਕ ਹੈ ਜੀ। ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ, ਹਿੰਸਾ ਨਹੀਂ ਕਰਨੀ, ਸੱਚ 'ਤੇ ਖੜਨਾ ਗਾ ਤੇ ਪੰਜ ਹੀ ਸਿਧਾਂਤ, ਠੀਕ ਹੈ ਜੀ, ਇਹਨਾਂ ਦੇ ਮੇਨ ਸੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਵਰਲਡ ਅਰਥ ਡੇ ਦੋ ਹਜ਼ਾਰ ਚੌਵੀ, ਵਿਸ਼ਵ ਧਰਤੀ ਦਿਵਸ ਦੋ ਹਜ਼ਾਰ ਚੌਵੀ ਜਿਹੜਾ ਮਨਾਇਆ ਗਿਆ ਹੈਗਾ, ਉਹਦਾ ਥੀਮ ਕੀ ਹੈਗਾ? ਥੀਮ ਕੀ ਰੱਖਿਆ ਗਿਆ ਜੀ ਉਹਦਾ ਥੀਮ? ਹਰੇਕ ਚੀਜ਼ ਦਾ ਕੋਈ ਨਾ ਕੋਈ ਥੀਮ ਹੁੰਦਾ ਹੈਗਾ, ਟੈਗਲਾਈਨ ਹੁੰਦੀ ਹੈ। ਤਾਂ ਇਹ ਰੱਖਿਆ ਗਿਆ ਜੀ planet versus plastic, planet versus plastic. ਇਹ ਗੱਲ ਯਾਦ ਰੱਖਣੀ ਹੈ। ਇਹ ਪ੍ਰਸ਼ਨ ਆਪਣੇ ਵਾਸਤੇ ਇੰਪੋਰਟੈਂਟ ਹੈਗਾ ਹੀ ਹੈਗਾ ਗਾ। ਨਾਲ ਦੋ ਤਿੰਨ ਚੀਜ਼ਾਂ ਹੋਰ ਇੰਪੋਰਟੈਂਟ ਆ, ਉਹ ਵੀ ਤੁਹਾਡੇ ਨਾਲ ਹੀ ਆਪਾਂ ਡਿਸਕਸ਼ਨ ਕਰ ਲੈਂਦੇ ਹਾਂ। ਦੋ ਹਜ਼ਾਰ ਚੌਵੀ ਦਾ ਥੀਮ ਹੈਗਾ ਪਲੈਨਟ ਵਰਸਜ ਪਲਾਸਟਿਕ ਅਤੇ ਦੋ ਹਜ਼ਾਰ ਤੇਈ ਦਾ ਥੀਮ ਹੈਗਾ ਇਨਵੈਸਟ ਇਨ your planet. ਇਹ ਤਾਂ ਆਪਣੇ ਵਾਸਤੇ ਇੰਪੋਰਟੈਂਟ ਹੈਗਾ ਹੀ ਹੈ। ਬਾਕੀ ਕਈ ਵਾਰੀ ਤੁਹਾਤੋਂ ਆਹ ਚੀਜ਼ਾਂ ਵੀ ਪੁੱਛੀਆਂ ਜਾ ਸਕਦੀਆਂ, ਦੇਖੋ ਧਿਆਨ ਨਾਲ। ਹੁਣ ਜਿਹੜਾ ਆਪਣਾ ਆਰਟੀਕਲ ਅਠਤਾਲੀ ਹੈਗਾ, ਅਠਤਾਲੀ ਏ ਆਪਣਾ ਕੀ ਹੈਗਾ? ਆਰਟੀਕਲ ਹੈਗਾ। ਇਹ ਕਾਹਦੇ 'ਚ ਆ ਜਾਂਦਾ? ਇਹ ਆ ਜਾਂਦਾ ਜੀ ਆਪਣਾ ਡੀ ਪੀ ਐਸ ਪੀ ਦੇ ਵਿੱਚ, ਡੀ ਪੀ ਐਸ ਪੀ ਦੇ ਵਿੱਚ Directive Principle of State Policy ਹੈ ਨਾ, ਉਹਦੇ ਵਿੱਚ ਅਠਤਾਲੀ ਏ ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਵਾਤਾਵਰਨ ਦੀ ਰੱਖਿਆ ਅਤੇ ਸੁਧਾਰ ਕਰਨਾ, ਦੇਸ਼ ਦੇ ਜੰਗਲਾਂ ਦੇ ਜੀਵਾਂ ਦੀ ਰੱਖਿਆ ਕਰਨਾ, ਇਹ ਆਪਣਾ ਅਠਤਾਲੀ ਏ ਦੇ ਵਿੱਚ ਆਪਣਾ ਇੱਕ ਕਰਤੱਵ ਬਣਦਾ ਗਾ। ਆਰਟੀਕਲ ਇੱਕੀ, ਆਪਾਂ ਇਹਦੇ ਬਾਰੇ ਪਹਿਲੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਕੇ ਗਏ ਕਿ ਆਪਣਾ ਜਿਹੜਾ ਆਰਟੀਕਲ ਇੱਕੀ ਹੈ, ਉਹਦੇ ਵਿੱਚ ਰਾਈਟ ਟੂ ਹੈਲਥੀ ਐਨਵਾਇਰਮੈਂਟ ਨੂੰ ਵੀ ਐਡ ਕਰਤਾ। ਸੋਹਣਿਓ, ਇਹ ਤੁਹਾਨੂੰ ਪ੍ਰਸ਼ਨ ਪਹਿਲਾਂ ਵੀ ਕਰਵਾ ਕੇ ਗਿਆ ਹੋਇਆ, ਸ਼ਾਇਦ ਜਿਹੜੇ ਬੱਚੇ ਨੇ ਪੜ੍ਹਿਆ ਹੋਊਗਾ ਉਹਨੂੰ ਪਤਾ ਹੋਊਗਾ। ਆਰਟੀਕਲ ਇੱਕੀ ਦੇ ਵਿੱਚ ਇਹ ਚੀਜ਼ ਤਾਂ ਤੋਂ ਸੌ ਪਰਸੈਂਟ ਪੁੱਛੀ ਹੀ ਜਾਊਗੀ ਜਾਊਗੀ, ਠੀਕ ਹੈ ਜੀ। ਤੇ ਬਾਕੀ ਆਪਣੇ ਇੰਪੋਰਟੈਂਟ ਦੇ ਦੂਜੇ ਯਾਦ ਕਰ ਲਿਓ। ਨੈਸ਼ਨਲ ਸਿਵਲ ਸਰਵਿਸ ਡੇ ਮਨਾਇਆ ਜਾਂਦਾ ਇੱਕੀ ਅਪ੍ਰੈਲ ਨੂੰ, ਵਰਲਡ ਵਾਟਰ ਡੇ ਬਾਈ ਅਪ੍ਰੈਲ ਬਾਈ ਮਾਰਚ ਨੂੰ, ਬਾਈ ਮਈ ਨੂੰ ਮਨਾਇਆ ਜਾਂਦਾ International Day of Biological Diversity, ਜੂਨ ਪੰਜ ਨੂੰ ਵਰਲਡ ਐਨਵਾਇਰਮੈਂਟ ਡੇ, ਠੀਕ ਹੈ ਜੀ। ਸਭ ਤੋਂ ਜ਼ਿਆਦਾ ਮਹੱਤਵਪੂਰਨ, ਜਿਹੜਾ ਸਭ ਤੋਂ ਵੱਧ ਰਿਪੀਟ ਹੋਇਆਗਾ, ਉਹ ਹੋਇਆ ਵਰਲਡ ਐਨਵਾਇਰਮੈਂਟ ਡੇ ਹੁਣ ਤੱਕ ਪੇਪਰਾਂ ਦੇ ਵਿੱਚ। ਇਸ ਤੋਂ ਬਾਅਦ ਆ ਤੁਸੀਂ ਸਿੱਧਾ ਵਨ ਲਾਈਨਰ ਦੇ ਵਿੱਚ ਯਾਦ ਕਰ ਲਿਓ, ਠੀਕ ਹੈ ਜੀ। ਥਿਰਸੂਰ ਪੂਰਮ, ਠੀਕ ਹੈ, ਥਿਰਸੂਰ ਪੂਰਮ ਇਹ ਕਿਸ ਰਾਜ ਵਿੱਚ ਮਨਾਇਆ ਜਾਂਦਾ ਤਿਉਹਾਰ ਹੈ? ਇੱਕ ਇੱਕ ਪ੍ਰਸਿੱਧ ਮੰਦਰ ਦਾ ਤਿਉਹਾਰ ਹੈ, ਕਿਸ ਰਾਜ ਵਿੱਚ ਮਨਾਇਆ ਜਾਂਦਾ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਮਨਾਇਆ ਜਾਂਦਾ ਜੀ ਕੇਰਲਾ ਦੇ ਵਿੱਚ। ਵਨ ਲਾਈਨਰ ਹੈਗਾ, ਠੀਕ ਹੈ ਜੀ, ਇਹਨੂੰ ਸਿੱਧੀ ਯਾਦ ਕਰ ਲਿਓ। ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਜੀ ਆਰਟੀਮਿਸ ਐਗਰੀਮੈਂਟ, ਆਰਟੀਮਿਸ ਐਗਰੀਮੈਂਟ ਵਿੱਚ ਸ਼ਾਮਲ ਹੋਣ ਵਾਲਾ ਉਨਤਾਲੀਵਾਂ ਦੇਸ਼ ਕਿਹੜਾ ਬਣ ਗਿਆ? ਜਿਹੜਾ ਉਨਤਾਲੀਵਾਂ ਦੇਸ਼ ਬਣਿਆ ਜੀ ਇਹਦੇ ਵਿੱਚ ਸ਼ਾਮਲ ਹੋਣ ਵਾਲਾ, ਉਹ ਕਿਹੜਾ ਗਾ? ਉਹ ਹੈਗਾ ਜੀ ਸਲੋਵੀਨਾ, ਠੀਕ ਹੈ ਜੀ, ਜਿਹਨੂੰ ਆਪਾਂ ਸਲੋਵੀਨੀਆ ਵੀ ਕਹਿ ਦਿੰਦੇ ਹਾਂ, ਸਲੋਵੀਨੀਆ ਵੀ ਕਹਿ ਦਿੰਦੇ ਇਹਨੂੰ ਆਪਾਂ, ਠੀਕ ਹੈ ਜੀ। ਦੂਸਰੇ ਪਾਸੇ ਕਹਿੰਦੇ ਜੇ ਜੇ ਉਨਤਾਲੀਵਾਂ ਦੇਸ਼ ਇਹ ਹੈ ਤਾਂ ਅਠੱਤੀਵਾਂ ਕਿਹੜਾ ਗਾ? ਅਠੱਤੀਵਾਂ ਹੈਗਾ ਜੀ ਸਵੀਡਨ। ਸਵੀਡਨ ਅਠੱਤੀਵਾਂ ਹੈਗਾ, ਇਹ ਉਨਤਾਲੀਵਾਂ ਹੈਗਾ। ਹੁਣ ਤੱਕ ਇਹਦੇ 'ਚ ਟੋਟਲ ਉਨਤਾਲੀ ਮੈਂਬਰ ਐਡ ਹੋ ਚੁੱਕੇ ਆ। ਇਹ ਚੀਜ਼ ਕੀ ਹੈਗੀ? ਹੁਣ ਬੱਚੇ ਕਹਿਣਗੇ ਜੀ ਸਾਨੂੰ ਇਹ ਤਾਂ ਤੁਹਾਨੂੰ ਦੱਸਤਾ ਸੀ ਆਰਟੀਮਿਸ ਐਗਰੀਮੈਂਟ ਇੱਕ ਕੋਈ ਐਗਰੀਮੈਂਟ ਹੋਇਆ, ਇਹ ਹੈ ਕੀ? ਇਹ ਸੋਹਣਿਓ ਇੱਕ ਐਗਰੀਮੈਂਟ ਇਹ ਹੈਗਾ ਕਿ United Peaceful Exploration to Deep Space, ਕਿ ਸਪੇਸ ਬਾਰੇ ਜਿਹੜੀ ਆਪਾਂ ਜਾਣਕਾਰੀ ਇਕੱਠੀ ਕਰਨੀ ਆ, ਉਹ ਆਪਾਂ ਇਕੱਠਿਆਂ ਨੇ ਰਲ ਕੇ ਸਾਰਾ ਕੰਮ ਸ਼ੁਰੂ ਕਰਨਾ ਗਾ, ਠੀਕ ਹੈ ਜੀ। ਸਪੇਸ ਦੇ ਵਿੱਚ ਦੇਖੋ ਕਿੰਨਾ ਕੁਛ ਆਪਾਂ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਨਾ, ਠੀਕ ਹੈ ਜੀ। ਅੱਜ ਨਾਸਾ ਪਈਆਂ ਗਈਆਂ, ਜੈਕਸਾ ਪਈ ਆ ਜਾਪਾਨ ਦੀ, ਠੀਕ ਹੈ ਜੀ। ਇੱਥੇ ਇਸਰੋ ਦਾ ਵੀ ਹੋਣਾ ਚਾਹੀਦਾ ਕਿਉਂਕਿ ਬਹੁਤ ਆ ਗਏ ਨਾ, ਉਨਤਾਲੀ ਦੇਸ਼ ਹੈਗੇ, ਇਹ ਮੇਨ ਮੇਨ ਦਾ ਦਿੱਤਾ ਹੋਇਆ ਇਹਨਾਂ ਨੇ, ਠੀਕ ਹੈ ਜੀ। ਇਹ ਕੀ ਹੈਗੀ? ਹੁਣ ਦੇਖੋ ਆਪਾਂ ਸਪੇਸ ਦੇ ਵਿੱਚ ਕੀ ਕੁਛ ਕਰਦੇ ਜਾ ਕੇ, ਕਿੰਨੀਆਂ ਖੋਜਾਂ ਕਰ ਰਹੇ ਹਾਂ ਕਿ ਉਹ ਇੱਕ ਦੂਜੇ ਦੀ ਆਪਾਂ ਹੈਲਪ ਲੈਣੀ ਹੈ। ਉਹ ਜਿਵੇਂ ਤੁਹਾਨੂੰ ਪਤਾ ਗਾ, ਹੁਣ ਇੱਕ ਟਾਟਾ ਹੈਗਾ, ਟਾਟਾ ਕੰਪਨੀ ਹੈ, ਉਹਨਾਂ ਨੇ ਆਪਦਾ ਇੱਕ ਰੌਕਟ ਜਿਹਾ ਲਾਂਚ ਕੀਤਾ। ਉਹ ਲਾਂਚ ਕਿਹਨੇ ਕੀਤਾ ਗਾ? ਸਪੇਸ ਐਕਸ ਨੇ। ਸਪੇ ਟਾਟਾ ਇੰਡੀਆ ਦੀ ਕੰਪਨੀ ਹੈ, ਸਪੇਸ ਐਕਸ ਅਮਰੀਕਾ ਦੀ ਕੰਪਨੀ ਹੈ। ਫਾਲਕਨ ਨੌ ਨਾਲ ਉਹਨਾਂ ਨੇ ਲਾਂਚ ਕੀਤਾ ਗਾ ਆਪਣਾ ਰੌਕਟ, ਠੀਕ ਹੈ। ਤਾਂ ਉਹ ਚੀਜ਼ਾਂ ਹੁੰਦੀਆਂ ਰਲ ਮਿਲ ਕੇ ਚੱਲਣਾ। ਰਲ ਮਿਲ ਕੇ ਚੱਲਣ ਵਾਸਤੇ ਹੀ ਇਹਨਾਂ ਨੇ ਇੱਕ ਇਹ ਐਗਰੀਮੈਂਟ ਸਾਂਝਾ ਕੀਤਾ ਹੋਇਆ ਕਿ ਆਪਾਂ ਇੱਕ ਦੂਜੇ ਦੀ ਹੈਲਪ ਲੈ ਸਕਦੇ ਹਾਂ। ਇਹ ਚੀਜ਼ ਹੈ ਆਰਟੀਮਿਸ ਅਕੋਰਡਸ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਦੇ ਉੱਪਰ। ਕਿਸ ਨੂੰ ਆਰੀਆ ਭੱਟ ਅਵਾਰਡ, ਆ ਵੀ ਰਾਜੇ ਦੋ ਸੌ ਪਰਸੈਂਟ ਕੈਟਾਗਰੀ ਵਾਲਾ ਪ੍ਰਸ਼ਨ ਆ ਕਿ ਕਿਸੇ ਨਾ ਕਿਸੇ ਪੇਪਰ ਵਿੱਚ ਪੱਕਾ ਮਿਲੂਗਾ। ਕਹਿੰਦੇ ਆਰੀਆ ਭੱਟ ਜਿਹੜਾ ਅਵਾਰਡ ਆ ਦੋ ਹਜ਼ਾਰ ਚੌਵੀ ਦਾ, ਠੀਕ ਹੈ ਜੀ, ਐਸਟਰੋਨੋਟੀਕਲ ਸੁਸਾਇਟੀ ਆਫ ਇੰਡੀਆ ਦੁਆਰਾ ਠੀਕ ਹੈ ਜੀ, ਇਹ ਦਿੱਤਾ ਜਾਂਦਾ ਗਾ। ਕਿਹਨੂੰ ਸਨਮਾਨ, ਕਿਸ ਨੇ, ਕਿਸ ਨਾਲ ਇਸ ਨੂੰ, ਮਤਲਬ ਇਸ ਪੁਰਸਕਾਰ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ, ਇਹ ਆਪਾਂ ਤੋਂ ਪੁੱਛ ਰਹੇ ਨੇ ਜੀ। ਤੇ ਵਨ ਲਾਈਨਰ ਪ੍ਰਸ਼ਨ ਹੈਗਾ, ਪਾਵਲੂਰੀ ਸੁਬਾ ਰਾਓ ਜੀ ਨੂੰ ਇਹਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈਗਾ, ਕਹਿੰਦੇ ਜਿਹੜੀ ਜੀ ਆਪਣੀ ਇੰਟੈਲੀਜੈਂਸ ਬਿਊਰੋ ਆ, ਜਿਹਨੂੰ ਆਪਾਂ ਆਈ ਬੀ ਕਹਿ ਦਿੰਦੇ ਹੈਗੇ, ਠੀਕ ਹੈ ਜੀ, ਉਹਨਾਂ ਨੇ ਆਪਦਾ ਸਪੈਸ਼ਲ ਡਾਇਰੈਕਟਰ ਨਿਯੁਕਤ ਕੀਤਾ, ਇੱਕ ਸਪੈਸ਼ਲ ਡਾਇਰੈਕਟਰ ਨਿਯੁਕਤ ਕੀਤਾ। ਇਹ ਕਿਹਨੂੰ ਕੀਤਾ ਜੀ? ਇਹ ਕੀਤਾ ਸਪਨਾ ਤਿਵਾਰੀ ਨੂੰ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ। ਦੂਜੇ ਪਾਸੇ ਜਦੋਂ ਇੱਕ ਹੋਈ ਇਹਦਾ ਨਾਲ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਗਾ। ਠੀਕ ਹੈ ਜੀ, ਅਵਾਰਡ ਦੀ ਗੱਲ ਹੋ ਰਹੀ ਹੈ ਇੱਥੇ, ਸੋਰੀ ਤਾਂ ਮੈਂਸ਼ਨ ਕਰਤਾ, ਹਾਲੇ 'ਚ ਲਿਖਣਾ ਸੀ, ਥੱਲੇ ਵਾਲੇ 'ਚ ਲਿਖਿਆ ਗਿਆ, ਫਿਰ ਵੀ ਤੁਹਾਨੂੰ ਦੱਸ ਦਿੰਦਾ। ਜੇ ਤੁਹਾਨੂੰ ਪੁੱਛ ਲਿਆ ਕਿ ਡਾਕਟਰ ਮਾਲਕੋਲਮ, ਠੀਕ ਹੈ ਜੀ, ਐਡੀਸੀਸੀ ਨੈਸ਼ਨਲ ਅਵਾਰਡ ਦੋ ਹਜ਼ਾਰ ਚੌਵੀ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਹ ਅਵਾਰਡ ਦੇ ਨਾਲ ਇਹ ਨਾਲ ਸਨਮਾਨਿਤ ਕੀਤਾ ਗਿਆ ਸੁਰਿੰਦਰ ਐਸ ਜੋੜਕਾ ਜੀ ਨੂੰ। ਠੀਕ ਹੈ ਜੀ। ਇਸ ਤੋਂ ਬਾਅਦ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈ, ਕਹਿੰਦੇ ਜੀ ਆਹ ਚੀਜ਼, ਠੀਕ ਹੈ ਜੀ, ਲਾਮਾ ਲੰਮਾ ਤਿੰਨ ਰੀਅਲ ਟਾਈਮ ਚਿੱਤਰ ਜਨਰੇਟਰ ਮਾਡਲ ਕਿਸ ਨੇ ਲਾਂਚ ਕੀਤਾ ਗਾ? ਮੈਟਾ ਨੇ। ਬਸ ਇਹਦਾ ਡਾਇਰੈਕਟ ਯਾਦ ਕਰਨਾ, ਵਨ ਲਾਈਨਰ ਪ੍ਰਸ਼ਨ ਹੈ। ਡੀਪਲੀ ਜਾਣ ਦੀ ਲੋੜ ਨਹੀਂ, ਡੀਪਲੀ ਆਪਾਂ ਉਹਨਾਂ ਚੀਜ਼ਾਂ 'ਚ ਜਾਵਾਂਗੇ ਜਿੱਥੇ ਆਪਾਂ ਨੂੰ ਜਾਣ ਦੀ ਲੋੜ ਹੋਊਗੀ। ਜਿਹੜੀਆਂ ਚੀਜ਼ਾਂ 'ਚ ਆਪਾਂ ਨੂੰ ਡੀਪਲੀ ਜਾਣ ਦਾ ਕੋਈ ਆਪਾਂ ਨੂੰ ਫਾਇਦਾ ਨਹੀਂ ਹੈਗਾ, ਤਾਂ ਉਹ ਚੀਜ਼ਾਂ ਪਲੀਜ਼ ਇਗਨੋਰ ਕਰੋ ਉਹਨਾਂ ਨੂੰ। ਮੇਰਾ ਮਕਸਦ, ਆਪਣਾ ਮਕਸਦ ਹੈਗਾ ਪੇਪਰ ਕਲੀਅਰ ਕਰਨਾ, ਪੇਪਰ ਪਾਸ ਕਰਨਾ ਆਪਣਾ ਮਕਸਦ। ਠੀਕ ਹੈ ਜੀ। ਜਦੋਂ ਨੌਲੇਜ ਲੈਣੀ ਹੋਈ ਤੋਂ ਬਾਅਦ ਬੁੱਕਾਂ ਪੜ੍ਹ ਲਿਓ, ਅਖਬਾਰ ਪੜ੍ਹੀ ਚੱਲਿਓ, ਦਿਨ ਰਾਤ ਪੜ੍ਹੀ ਚੱਲਿਓ, ਇੱਕ ਵਾਰੀ ਨੌਕਰੀ ਲੈ ਲਈਏ ਆਪਾਂ, ਕਿਉਂਕਿ ਸਬਜੈਕਟ ਆਪਣੇ ਕਾਫੀ ਹੈ। ਠੀਕ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਦਾ ਚਿੱਤਰ ਹੈਗਾ ਮੈਟਾ ਇੰਟਰੋਡਿਊਸ ਲਾਮਾ ਤਿੰਨ। ਠੀਕ ਹੈ ਜੀ। ਇਹਦੇ ਨਾਲ ਅੱਜ ਦੇ ਆਪਣੇ ਲੈਕਚਰ ਖਤਮ ਹੁੰਦੇ ਆ। ਬਾਕੀ ਦਾ ਜੇ ਕੋਈ ਕੈਂਡੀਡੇਟ ਬੈਚ ਜੁਆਇਨ ਕਰਨਾ ਚਾਹੁੰਦਾ, ਜਲਦੀ ਜਲਦੀ ਬੈਚ ਜੁਆਇਨ ਕਰ ਸਕਦਾ। ਹੁਣ ਤੁਹਾਡੇ ਕੋਲ ਵਧੀਆ ਟਾਈਮ ਹੈਗਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।